ਕਰੀਏ ਸ਼ੁਰੂ ਸਰ?
ਜੀ।
ਹਾਂਜੀ ਸਰ, ਕੀ ਵਾਰਦਾਤ ਹੋਈ ਹੈ ਤੇ ਕੀ ਉਹਨਾਂ ਵਿੱਚ ਤੁਸੀਂ ਗ੍ਰਿਫਤਾਰੀ ਕੀਤੀ ਹੈ?
ਇਹ ਤਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਪਿਛੋਕੜ 'ਚ ਦੱਸਣਾ ਚਾਹੁੰਦਾ। 10/7/24 ਨੂੰ ਅੰਮ੍ਰਿਤਸਰ ਰੋਡ 'ਤੇ ਇੱਕ ਮਾਸਟਰ ਬੁੱਕ ਸ਼ੋਪ ਆ, ਉਹਦੇ 'ਤੇ ਫਾਇਰਿੰਗ ਹੋਈ ਸੀ। ਫਾਇਰਿੰਗ ਤੋਂ ਬਾਅਦ ਉਹਨਾਂ ਨੂੰ 3 ਦਿਨ ਬਾਅਦ ਫਿਰ ਇੱਕ ਬਾਅਦ ਤੋਂ ਨੰਬਰ 'ਤੇ ਫਿਰੌਤੀ ਮੰਗੀ ਗਈ 1 ਕਰੋੜ ਦੀ। ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਜਿਸ ਦਿਨ ਇਹ ਫਾਇਰਿੰਗ ਹੋਈ ਆ, ਇੱਕ ਪਰਚਾ ਰਜਿਸਟਰਡ ਕਰਤਾ ਸੀ ਥਾਣੇ ਮਹਿਤੇ ਦੇ ਵਿੱਚ। ਉਹ ਤੋਂ ਬਾਅਦ ਫਿਰ ਸਾਡੀ ਟੀਮ ਨੇ SHO ਸਾਹਿਬ ਅਤੇ ਇਹਨਾਂ ਦੇ ASI Balkar Singh, ਇਹਨਾਂ ਸਾਰਿਆਂ ਨੇ ਬੜੀ ਮਿਹਨਤ ਕਰਕੇ ਅਤੇ ਇਹਦੇ ਵਿੱਚ ਆਪਣਾ ਇਹਦੀ ਤਫਤੀਸ਼ ਕੀਤੀ ਅਤੇ ਉਹਦੇ ਵਿੱਚ ਇਹਨਾਂ ਨੂੰ ਇੱਕ ਸੀਕਰੇਟ ਇਨਫੋਰਮੇਸ਼ਨ ਮਿਲੀ ਸੀ ਆਪਣੇ। ਉਹਦੇ ਬਣਾ ਦੇ ਉੱਤੇ ਇਹਨਾਂ ਨੇ ਚੇਲਿਆਣੇ ਗੁਰਦੁਆਰੇ ਲਾਗੇ ਇੱਕ ਗੱਡੀ ਮਹਿੰਦਰਾ ਜੀਪ ਸੀਗੀ ਕਾਲੇ ਰੰਗ ਦੀ, ਉਹ ਘੇਰੀ। ਉਹਦੇ ਵਿੱਚੋਂ 3 ਮੁੰਡੇ ਮਿਲੇ। ਤਿੰਨਾਂ ਦੇ ਕੋਲੋਂ ਇਹਨਾਂ ਨੇ ਸਰਚ ਕੀਤੀ, ਉਹਨਾਂ ਤੋਂ ਸਾਨੂੰ 2 ਪਿਸਟਲ ਅਤੇ ਇੱਕ ਰਿਵਾਲਵਰ 32 ਬੋਰ ਦਾ ਅਤੇ ਨਾਲ 6 ਰੌਂਦ ਮਿਲੇ ਸੀ। ਉਹਦੇ ਅਰੈਸਟ ਪਾ ਲਈ। ਅਰੈਸਟ ਪਾ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤੇ ਸੀ, ਰਿਮਾਂਡ ਲਿਆ। ਫਿਰ ਦੁਬਾਰਾ ਉਹਨਾਂ ਦਾ ਹੁਣ 23 ਤੱਕ ਰਿਮਾਂਡ 'ਤੇ ਸੀਗੇ ਅਤੇ ਅੱਜ ਇਹ ਉਹਦੇ ਵਿੱਚ ਪੁੱਛਗਿੱਛ ਦੇ ਵਿੱਚ ਫਿਰ ਦੁਬਾਰਾ ਇੱਕ ਪਿਸਟਲ ਦੀ ਇਨਫੋਰਮੇਸ਼ਨ ਸੀਗੀ ਇਹਨਾਂ ਨੂੰ ਉਹਦੇ ਕੋਲ ਵੀ ਹੈ। ਉਹਨੇ ਫਿਰ ਆਪਣੀ ਪੁੱਛਗਿੱਛ ਮੰਨਿਆ ਵੀ ਹਾਂ, ਮੈਂ ਉਸ ਉਦੋਂ ਨੰਗਲ ਸ਼ਮਸ਼ਾਨ ਘਾਟ ਦੇ ਵਿੱਚ ਲੁਕੋ ਕੇ ਰੱਖਿਆ। ਇਹ ਪੁਲਿਸ ਪਾਰਟੀ ਸਾਡੀ ਐਸਏ ਬਲਕਾਰ ਸਿੰਘ ਤੇ ਇਹਦੀ ਟੀਮ ਗਈ ਉੱਥੇ ਲੈ ਕੇ, ਉਹ ਰਿਕਵਰੀ ਪਿਸਟਲ ਦੀ ਹੋ ਗਈ, ਰੌਂਦ ਤਾਂ ਕੋਈ ਨਹੀਂ ਮਿਲਿਆ ਉੱਥੇ, ਇਕੱਲਾ ਪਿਸਟਲ ਮਿਲਿਆ। ਪਿਸਟਲ ਲੈ ਕੇ ਜਦੋਂ ਇਹ ਗੱਡੀ 'ਚ ਬਹਿਣ ਲੱਗੇ ਤੇ ਉਹਨੇ ਹੱਥ ਕੜੀ ਲੱਗੀ ਸੀ ਤਾਂ ਇੱਕ ਸਾਡੇ ਕਾਂਸਟੇਬਲ ਨੂੰ ਗੁਰਸਾਹਿਬ ਸਿੰਘ ਨੂੰ ਧੱਕਾ ਮਾਰ ਕੇ ਤੇ ਉੱਥੋਂ ਭੱਜ ਗਿਆ। ਇਹ ਵੀ SHO ਸਾਹਿਬ ਉੱਧਰ ਅਰਜਨ ਮੰਗੇ ਸਾਈਡ ਦੇ ਉੱਤੇ ਸੀ ਤਫਤੀ ਆਪਣੇ ਗਸ਼ਤ ਦੇ ਉੱਤੇ, ਇਹ ਨਹੀਂ ਫੋਨ ਕੀਤਾ, ਫਿਰ 2 ਕਿਲੋਮੀਟਰ ਇਹ ਭੱਜਿਆ ਬੰਦਾ। ਉੱਥੇ ਜਾ ਕੇ ਅੱਗਿਓਂ ਫਿਰ ਇਹਨਾਂ ਨੇ ਘੇਰਾ ਪਾ ਲਿਆ, ਦੋਨੇ ਸਾਈਡਾਂ ਤੋਂ ਘੇਰਾ ਪੈ ਗਿਆ। ਜਦੋਂ ਇਹਨਾਂ ਨੇ ਪਟੜੀ ਪਟੜੀ ਜਾ ਰਿਹਾ ਸੀ ਸੂਏ ਦੇ ਉੱਥੇ, ਇਹਨਾਂ ਨੇ SHO 'ਤੇ ਵਾਰ ਕੀਤਾ, ਰੋੜਾ ਚੱਕ ਕੇ ਇਹਨਾਂ ਦੇ ਮਾਰਿਆ। ਚਲੋ ਇਹਨੇ ਪਹਿਲਾਂ ਬਚਾਅ ਕੀਤਾ, ਫਿਰ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ ਪਰ ਨਹੀਂ ਰੁਕਿਆ। ਫਿਰ ਉਹਨਾਂ ਨੇ ਹਵਾਈ ਫਾਇਰ ਕੀਤਾ SHO ਸਾਹਿਬ ਨੇ, ਲੇਕਿਨ ਉਹ ਫਿਰ ਵੀ ਨਹੀਂ ਰੁਕਿਆ। ਉਹਨੇ ਫਿਰ ਇੱਕ ਬੱਟਾ ਚੱਕ ਕੇ ਇਹਨਾਂ ਦੇ ਸਿਰ 'ਤੇ ਮਾਰਿਆ, ਪਰ ਇਹ ਫਿਰ ਬਚਾਅ ਇਹਨਾਂ ਨੇ ਕਰ ਲਿਆ। ਉਹ ਆਪਣੇ ਬਚਾਅ ਲਈ ਫਿਰ ਇਹਨਾਂ ਨੇ ਥੱਲੇ ਨੂੰ ਇੱਕ ਫਾਇਰ ਕੀਤਾ ਜਿਹੜਾ ਫਿਰ ਉਹਦੀ ਲੱਤ 'ਤੇ ਸੱਜੀ 'ਤੇ ਲੱਗ ਗਿਆ। ਅਤੇ ਇਹਨਾਂ ਦੇ ਜਿਹੜਾ ਮਗਰ ਹੈਗਾ ਉਹ ਮਨ ਘਨਸ਼ਾਮਪੁਰ ਹੈ, ਗੋਪੀ ਘਨਸ਼ਾਮਪੁਰੀਆ ਗੈਂਗਸਟਰ ਆ, ਉਹਦਾ ਭਰਾ ਆ ਛੋਟਾ, ਅਤੇ ਇੱਕ ਡੋਣੀ ਡੋਣੀ ਆ ਇੱਥੋਂ ਸਠਿਆਲੇ ਦਾ। ਇਹ ਦੋਨੇ ਬੰਦੇ ਇਸ ਵੇਲੇ ਜੋ ਪਤਾ ਲੱਗਿਆ ਪੁਰਤਗਾਲ ਆ, ਉੱਥੋਂ ਇਹ ਆਪਣਾ ਨੈਟਵਰਕ ਚਲਾਉਂਦੇ ਆ। ਇਹਨਾਂ ਲੋਕਾਂ ਨੂੰ ਥੋੜ੍ਹੇ ਬਹੁਤੇ ਪੈਸੇ ਦੇ ਕੇ ਅਤੇ ਇਹ ਆਪਣੀਆਂ ਫਰੌਤੀਆਂ ਦਾ ਧੰਦਾ ਕਰ ਰਹੇ ਆ। ਅਤੇ ਸਾਡੀ ਤਾਂ ਇੱਕੋ ਹੀ ਇਹਨਾਂ ਨੂੰ ਚੈਲੰਜ ਆ ਕਿ ਛੱਡਾਂਗੇ ਨਹੀਂ ਕਿਸੇ ਵੀ ਸੂਰਤ ਵਿੱਚ ਇਹਨਾਂ ਨੂੰ। ਹਰ ਬੰਦਾ ਜਿਹੜਾ ਸਮਾਜ ਦੇ ਉਲਟ ਕੰਮ ਕਰਦਾ ਜਾਂ ਜਿਹੜਾ ਬੰਦਾ ਆਪਣੇ ਫਰੌਤੀਆਂ ਦੇ ਵਿੱਚ ਇਨਵੋਲਵ ਆ, ਅਤੇ ਉਹ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਊਗਾ।
ਤੇ ਸਰ, ਇਸ ਦੋਸ਼ੀ ਦਾ ਨਾਂ ਕੀ, ਦੋਸ਼ੀ ਦਾ ਫਰਾਰ ਹੋਇਆ?
ਤੇ ਉਹਦਾ ਬਿੱਲਾ ਜੀ, ਗੁਰਪ੍ਰੀਤ ਸਿੰਘ ਬਿੱਲਾ ਸਾਨੂੰ ਕੁਲਦੀਪ ਸਿੰਘ ਮਹਿਸਮਪੁਰ ਖੁਰਦ ਦਾ।
ਇਹ ਫਰਾਰ ਹੋਇਆ ਮੌਕੇ ਤੋਂ?
ਇਹ ਫਰਾਰ ਹੋਏ ਨੇ, ਫੜ ਲਿਆ ਫਿਰ। ਫੜ ਲਿਆ, ਫੜ ਲਿਆ।
ਆਂਡੇ ਵਾਲੇ
ਇਹ ਦੋ ਭਰਾ ਆ, ਇਹ ਇੱਕ ਇਹ ਹੈਗਾ, ਇੱਕ ਇਹਦਾ ਹੈਗਾ ਗਗਨਦੀਪ ਸਿੰਘ ਤੇ ਇੱਕ ਇਹਨਾਂ ਨਾਲ ਹੈਗਾ ਨਵਰਾਜ ਸਿੰਘ। ਇਹ ਤਿੰਨੇ ਬੰਦੇ ਸਾਡੀ ਅਰੈਸਟ ਕੀਤੇ ਹੋਏ ਅਸੀਂ ਤੇ ਰਿਮਾਂਡ ਤੇ ਆ ਤਿੰਨੇ।
ਜਿਹੜਾ ਗੋਪੀ ਕਿਠਾਂਪੁਰ ਦੇ ਭਰਾ ਦਾ ਕੀ ਨਾਂ ਹੈ ਜੋ
ਉਹਦਾ ਮਨਪ੍ਰੀਤ ਮਨ।
ਉਹ ਐਸ ਵੇਲੇ ਕਿੱਥੇ ਰਹਿ ਰਿਹਾ?
ਉਹ ਜੋ ਪਤਾ ਲੱਗਿਆ ਪੁਰਤਗਾਲ ਦੇ ਵਿੱਚ ਹੈ ਇਹ ਦੋਨੇ, ਇਹ ਡੋਣੀ ਵੀ ਤੇ ਇਹ ਦੋਨੇ ਹੀ ਹੈ ਤੇ ਉੱਥੋਂ ਆਪਣਾ ਨੈਟਵਰਕ ਚਲਾ ਰਹੇ
ਇਹ ਜਿਹੜਾ ਫਰਾਰ ਹੋਇਆ ਇੱਕ ਹੀ ਬੰਦਾ ਸੀ ਜੀ?
ਆ। ਹਾਂ, ਇੱਕੋ ਹੀ ਸੀ, ਦੂਜਿਆਂ ਨੇ ਹਾਂ ਉਹ ਫੜ ਲਿਆ ਜੀ, ਫੜ ਲਿਆ।
ਜਿਹਨੂੰ ਫੜ ਲਿਆ ਤੁਸੀਂ ਕਸਟਡੀ, ਇਹਨੂੰ ਐਡਮਿਟ ਕਰਾਇਆ ਗਿਆ ਹਸਪਤਾਲ?
ਹੁਣ ਐਡਮਿਟ ਕਰਾਇਆ ਹਸਪੀਟਲ।
ਬਰਾਮਦਗੀ ਹੋਈ ਫਿਰ?
ਹਾਂ, ਬਰਾਮਦਗੀ ਪਿਸਟਲ ਦੀ ਹੋ ਗਈ ਜੀ, 32 ਬੋਰ ਦੀ। ਜੀ।
ਕਿੰਨੇ ਫਾਇਰ ਕਰਨੇ ਪਏ ਜੀ ਪੁਲਿਸ ਨੂੰ?
ਇਹ ਦੋ ਫਾਇਰ, ਇੱਕ ਤਾਂ ਹਵਾਈ ਫਾਇਰ ਕੀਤਾ ਸੀ, ਜਦੋਂ ਇਹਨੇ ਫੇਰ ਮਾਰ ਦੇਣ ਦੀ ਨੀਅਤ ਨਾਲ ਹੀ ਇਹਨਾਂ ਦੇ ਉੱਤੇ ਉਹ ਬੱਟਾ ਮਾਰਿਆ ਸਿਰ ਤੇ। ਚਲੋ ਇਹਨਾਂ ਨੇ ਬੜੀ ਹੁਸ਼ਿਆਰੀ ਦੇ ਨਾਲ ਆਪਣੇ ਆਪ ਨੂੰ ਬਚਾਇਆ ਤੇ ਉਹ ਫਿਰ ਥੱਲੇ ਨੂੰ ਫਾਇਰ ਕੀਤਾ, ਲੇਕਿਨ ਉਹ ਇਹਦੀ ਲੱਤ ਤੇ ਲੱਗ ਗਿਆ।
ਜਿਹੜਾ ਤੁਸੀਂ ਆਲਰੇਡੀ ਪਰਚਾ ਦਰਜ ਕੀਤਾ, ਉਹਨੂੰ ਵਾਧਾ ਕਰ ਰਹੇ ਹੋ?
ਹਾਂਜੀ, ਬਿਲਕੁਲ ਵਾਧਾ ਕਰਾਂਗੇ ਉਹਦੇ ਵਿੱਚ ਜੀ।
ਇੱਕ ਪਹਿਲਾਂ ਵੀ ਮਾਮਲੇ ਦਰਜ ਹੈ ਜੀ?
ਪਹਿਲਾਂ ਅਸੀਂ ਉਹ ਕਰ ਰਹੇ ਹਾਂ, ਤਫਤੀਸ਼ ਦੇ ਵਿੱਚ ਚੈੱਕ ਕਰਦੇ ਹਾਂ, ਬਾਕੀ ਉਹ ਤੁਹਾਨੂੰ ਫਿਰ ਲੇਟਰ ਔਨ ਸਾਰਾ ਕੁਝ ਦੱਸਾਂਗੇ ਇਹਨਾਂ ਦਾ ਉਹ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.